ਲੋਕ ਕਹਿੰਦੇ ਵੀ ਰਾਹੁਲ ਗਾਂਧੀ ਕਾਂਗਰਸ ਨੂੰ ਬਚਾ ਰਿਹਾ। ਰਾਹੁਲ ਗਾਂਧੀ ਕਾਂਗਰਸ ਨੂੰ ਨਹੀਂ ਬਚਾ ਰਿਹਾ, ਰਾਹੁਲ ਗਾਂਧੀ ਦੇਸ਼ ਨੂੰ, ਦੇਸ਼ ਦੇ ਸੰਵਿਧਾਨ ਨੂੰ ਬਚਾ ਰਿਹਾ। ਅਗਰ ਉਹ ਨਾ ਲੜਾਈ ਲੜਦਾ, ਅਬ ਕੀ ਬਾਰ 400 ਪਾਰ ਕਰ ਦਿੰਦੇ, ਤਾਂ ਗਰੀਬ ਨੇ ਹੋਰ ਗਰੀਬ ਹੋਣਾ ਸੀ ਤੇ ਜਿਹੜੇ ਦੋ ਚਾਰ ਧਨਾਢ ਬੰਦੇ ਉਹਨਾਂ ਨੇ ਹੋਰ ਅਮੀਰ ਹੋਣਾ ਸੀ। ਇਹ ਲੜਾਈ ਗਰੀਬ ਦੀ, ਦਲਿਤ ਦੀ ਹਮੇਸ਼ਾ ਜਦੋਂ ਦਾ ਦੇਸ਼ ਆਜ਼ਾਦ ਹੋਇਆ ਕਾਂਗਰਸ ਪਾਰਟੀ ਹੀ ਲੜ ਰਹੀ ਹੈ। ਕਾਂਗਰਸ ਪਾਰਟੀ ਹੀ ਗਰੀਬਾਂ ਦੀ ਪਾਰਟੀ ਹੈ। ਕਾਂਗਰਸ ਪਾਰਟੀ ਦੇ ਜਿਹੜੇ ਪ੍ਰਧਾਨ ਸਾਹਿਬ ਸੀ, ਸੈਂਟਰ ਦੇ ਜਿਹੜੇ ਲੀਡਰ ਸਾਹਿਬਾਨ ਸੀ, ਉਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਆਮ ਲੋਕਾਂ ਤਾਈਂ ਗੱਲ ਪਹੁੰਚਾਓ ਵੀ ਇਹ ਜਿਹੜਾ ਸੰਵਿਧਾਨ ਖਤਮ ਕਰ ਰਹੇ ਆ, ਜਿਹੜਾ ਅਮਿਤ ਸ਼ਾਹ ਵਾਰ-ਵਾਰ ਪਾਰਲੀਮੈਂਟ 'ਚ ਕਹਿੰਦਾ ਹੈ ਵੀ ਜਿੰਨੀ ਵਾਰ ਤੁਸੀਂ ਭੀਮ ਭੀਮ ਰਾਓ ਭੀਮ ਰਾਓ ਕਰਦੇ ਆ, ਜੇ ਰਾਮ ਰਾਮ ਕੀਤਾ ਹੁੰਦਾ ਤਾਂ ਭਗਵਾਨ ਮਿਲ ਜਾਂਦੇ। ਗਰੀਬ ਦਾ ਭਗਵਾਨ ਤਾਂ ਭੀਮ ਰਾਓ ਅੰਬੇਦਕਰ ਹੈ, ਨਹੀਂ ਤਾਂ ਗਰੀਬ ਬੰਦੇ ਦੇ ਤਾਂ ਸਿਰ ਦੇ ਉੱਤੇ ਕੂੜੇ ਦਾ ਢੇਰ ਹੁੰਦਾ ਸੀ ਤੇ ਉਸੇ ਜੋਗਾ ਹੀ ਸੀ। ਅੱਜ ਗਰੀਬ ਦਾ ਬੱਚਾ ਨੌਕਰੀ ਤੇ ਅਫਸਰ ਹੈ, IAS, IPS ਹੈ ਤੇ ਕਾਂਗਰਸ ਪਾਰਟੀ ਦੀ ਦੇਣ ਹੈ। ਇਹੀ ਸੰਵਿਧਾਨ ਨੂੰ ਬਚਾਉਣ ਦਾ ਜਿਹੜਾ ਟੀਚਾ ਹੈ, ਜਿਹੜਾ ਮੰਤਵ ਹੈ, ਉਹਨੂੰ ਲੈ ਕੇ ਰਾਹੁਲ ਗਾਂਧੀ ਜੀ ਚੱਲੇ ਹੈ ਵੀ ਦੇਸ਼ ਬਚਾਉਣਾ ਹੈ, ਸੰਵਿਧਾਨ ਬਚਾਉਣਾ, ਨਹੀਂ ਤਾਂ ਆਉਣ ਵਾਲਾ ਸਮਾਂ ਗਰੀਬ ਬੰਦੇ ਦਾ ਬਹੁਤ ਖਤਰਨਾਕ ਸਮਾਂ, ਜਿਹਦੇ ਵਿੱਚ ਗਰੀਬ ਨੂੰ ਹੋਰ ਗਰੀਬ ਕਰ ਦਿੱਤਾ ਜਾਊਗਾ।
ਮੈਂਬਰ ਤੋਂ ਲੈ ਕੇ ਰਾਜ ਸਭਾ ਦੇ ਮੈਂਬਰ ਤੇ MLA, cabinet ਮੰਤਰੀ ਬੰਦੇ।
ਹਰ ਇੱਕ ਬੰਦੇ ਨੂੰ ਇਸ ਦੇ ਵਾਸਤੇ ਆਪਾਂ ਇਕੱਠੇ ਹੋਏ ਹਾਂ ਸੰਵਿਧਾਨ ਤੇ ਬੋਲਣ ਵਾਸਤੇ। ਆਪਣੇ ਸਲੂਜਾ ਸਾਹਿਬ ਆਏ ਆ ਜਿਹੜੇ ਸੰਵਿਧਾਨ ਤੇ ਆਪਣੀ ਗੱਲ ਕਰਨਗੇ। ਸ਼੍ਰੀ ਰਾਮ ਨੋਨੀਵਾਲ ਜੀ ਵਾਈਸ ਪ੍ਰਧਾਨ ਆਏ ਹੈ, ਬਜ਼ੁਰਗ ਲੀਡਰ ਹੈ, ਇਹ ਆਏ ਆ, ਇਹ ਆਪਣੀ ਗੱਲ ਰੱਖਣਗੇ। ਮੈਂ ਤਾਂ ਸਿਰਫ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਇਹ ਮਿਸ਼ਨ ਲੈ ਕੇ ਨਿਕਲੇ ਹੋ ਬਾਹਰ। ਗਰੀਬ ਦੀ ਆਵਾਜ਼ ਚੱਕਣ ਵਾਸਤੇ, ਵੱਡੇ ਲੋਕਾਂ ਦੀ ਆਵਾਜ਼ ਚੱਕਣ ਵਾਸਤੇ ਤਾਂ ਬੰਦੇ ਬਹੁਤ ਇਕੱਠੇ ਹੋ ਜਾਂਦੇ ਆ, ਗਰੀਬ ਦੀ ਆਵਾਜ਼ ਚੱਕਣ ਵਾਸਤੇ ਬੰਦੇ ਨਹੀਂ ਆਉਂਦੇਗੇ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜਾ ਤੁਸੀਂ ਗਰੀਬ ਦੀ, ਕਾਂਗਰਸ ਪਾਰਟੀ ਦੀ ਆਵਾਜ਼ ਚੁੱਕਣ ਵਾਸਤੇ ਇਕੱਠੇ ਹੋ ਕੇ ਅੱਜ ਆਏ ਹੋ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸ਼੍ਰੀ ਰਾਮ ਨੋਨੀਵਾਲ ਜੀ ਨੂੰ, ਇਹ ਸੰਵਿਧਾਨ ਤੇ ਆਪਣੀ ਗੱਲ ਰੱਖਣਗੇ।
ਬਹੁਤ ਹੀ ਸਤਿਕਾਰਯੋਗ ਬਲਾਕ ਖੂਈਆਂ ਸਰਵਰ ਦੇ ਪ੍ਰਧਾਨ ਹਰਪ੍ਰੀਤ ਸਿੰਘ ਜੀ ਅਤੇ ਕਾਂਗਰਸ ਦੇ ਆਏ ਸਾਰੇ, ਇਹ ਸੰਵਿਧਾਨ ਬਚਾਉਣ ਦੇ ਮੁੱਦੇ ਨੂੰ ਲੈ ਕੇ ਇੱਥੇ ਖੂਈਆਂ ਸਰਵਰ ਦੇ ਵਿੱਚ ਆਪਾਂ ਸਾਰੇ ਰਲ ਕੇ ਮੁਜ਼ਾਹਰੀ ਇਹ ਦੱਸਣ ਆਏ ਆ ਕਿ ਇਸ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਜਿਹੜਾ ਹੈ ਨਰਿੰਦਰ ਮੋਦੀ ਸਾਹਿਬ, ਅਮਿਤ ਸ਼ਾਹ, ਇਹ ਦੋਨਾਂ ਦਾ, ਰਾਹੂ ਕੇਤੂਆਂ ਦਾ ਜਿਹੜਾ ਮੇਲ ਹੈ, ਇਹ ਸੰਵਿਧਾਨ ਨੂੰ ਹਿੰਦੁਸਤਾਨ ਦੇ ਵਿੱਚ ਖਤਮ ਕਰਨਾ ਚਾਹੁੰਦੇ ਨੇ। ਡਾਕਟਰ ਅੰਬੇਡਕਰ ਜੀ ਨੇ ਹਿੰਦੁਸਤਾਨ ਦਾ ਜਦੋਂ ਸੰਵਿਧਾਨ ਬਣਾਇਆ ਸੀ, ਉਹਦੇ ਵਿੱਚ ਸ਼ਡਿਊਲ ਕਾਸਟਾਂ ਨੂੰ ਇਹ ਗੱਲ ਕਹੀ ਸੀ, ਜਿਸ ਵੇਲੇ ਦੂਜੇ ਮੁਲਕ UNO ਦੇ ਵਿੱਚ ਹਿੰਦੁਸਤਾਨ ਦੇ ਬਟਵਾਰੇ ਦੀ ਗੱਲ ਹੋਈ, ਉਸ ਗੱਲ ਦੇ ਵਿੱਚ ਉਹਨਾਂ ਨੇ ਦੱਸਿਆ ਸੀ, ਡਾਕਟਰ ਅੰਬੇਡਕਰ ਜੀ ਨੇ ਸਿਰ ਦੇ ਉੱਤੇ ਰੱਖ ਕੇ ਕਿਹਾ ਸੀ, ਕੁਰਸੀ ਨੂੰ ਰੱਖ ਕੇ ਕਿਹਾ ਸੀ ਕਿ ਮੈਂ ਹਿੰਦੁਸਤਾਨ ਦੇ ਵਿੱਚ ਜਿਹੜਾ ਸੰਵਿਧਾਨ ਜਿਹੜਾ ਬਣਾਉਣ ਦਾ ਮੈਨੂੰ ਟੀਚਾ ਦਿੱਤਾ ਹੈ, ਇਹ ਸੰਵਿਧਾਨ ਹੈ, ਜਿਹੜੇ ਲੋਕ ਬੈਠੇ ਅੱਜ ਆਏ ਨੇ, ਇਹ ਹਿੰਦੁਸਤਾਨ ਦੇ ਵਿੱਚ ਇਹ ਸੰਵਿਧਾਨ ਨੂੰ ਖੱਲਰ ਖਰਾਈ ਕਰ ਦੇਣਗੇ। ਲੇਕਿਨ ਉੱਥੇ ਜੋ ਫੈਸਲਾ ਜਿਹੜਾ ਹੋਇਆ ਕਿ ਹਿੰਦੁਸਤਾਨ ਦੇ ਸ਼ਡਿਊਲ ਕਾਸਟਾਂ ਨੂੰ ਦੋ ਵੋਟ ਦਾ ਅਧਿਕਾਰ ਹੋਏਗਾ, ਜਿਹੜਾ ਕਿ ਦੋ ਵੋਟ ਪਾਉਣ ਦਾ ਸ਼ਡਿਊਲ ਕਾਸਟ ਤੇ ਬੈਕਵਰਡ ਕਲਾਸ ਦੇ ਭਾਈਚਾਰੇ ਨੂੰ ਦੋ ਵੋਟ ਪਾਉਣ ਦਾ ਅਧਿਕਾਰ ਹੋਏਗਾ। ਲੇਕਿਨ ਉੱਥੋਂ ਦੇ ਜਦੋਂ ਫੈਸਲਾ ਹੋਇਆ, ਕਈ ਲੀਡਰਾਂ ਨੇ ਮਰਨ ਵਰਤ ਰੱਖਿਆ ਉੱਥੇ, ਕਈ ਲੀਡਰਾਂ ਨੇ ਇਹ ਗੱਲ ਕਹੀ ਕਿ ਜਿਹੜਾ ਪੈਰ ਦੇ ਵਿੱਚ ਜੁੱਤੀ ਚੰਗੀ ਜਿੱਥੇ ਲੱਗਦੀ ਹੈ ਪਾਈ ਹੋਈ, ਸਿਰ ਤੇ ਬਿਠਾਈ ਚੰਗੀ ਨਹੀਂ ਲੱਗਦੀ। ਉਹਨਾਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ, ਸੰਵਿਧਾਨ ਦੇ ਵਿੱਚ ਇਹ ਜਦੋਂ ਗੱਲ ਹੋਈ ਤਾਂ ਇਹ ਗੱਲ ਕਹੀ ਗਈ ਕਿ ਵੋਟ ਦਾ ਇੱਕ ਅਧਿਕਾਰ ਹੋਏਗਾ। ਅੱਜ ਅਸੀਂ ਅਗਰ ਖੂਈਆਂ ਸਰਵਰ ਦੇ ਅੱਡੇ ਦੇ ਉੱਤੇ ਬੈਠ ਕੇ ਆਪਾਂ ਅੱਜ ਬੈਠੇ ਆ, ਆਪਣੀ ਗੱਲ ਕਰ ਰਹੇ ਆ, ਇਹ ਡਾਕਟਰ ਅੰਬੇਡਕਰ ਦੀ ਦੇਣ ਹੈ। ਅਗਰ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਹੈ, ਅਗਰ ਹਿੰਦੁਸਤਾਨ ਦਾ ਰਾਸ਼ਟਰਪਤੀ ਹੈ, ਉਹਨੂੰ ਵੀ ਇੱਕ ਵੋਟ ਪਾਉਣ ਦਾ ਅਧਿਕਾਰ ਹੈ। ਅਗਰ ਇੱਕ ਬੋਰੀ ਚੱਕਣ ਵਾਲਾ ਪੱਲੇਦਾਰ ਹੈ, ਖੇਤ ਦੇ ਵਿੱਚ ਕੰਮ ਕਰਨ ਵਾਲਾ ਇੱਕ ਗਰੀਬ ਆਦਮੀ ਹੈ, ਉਹਨੂੰ ਵੀ ਆਪਣਾ ਵੋਟ ਪਾਉਣ ਦਾ ਅਧਿਕਾਰ ਹੈ, ਆਪਣਾ ਨੁਮਾਇੰਦਾ ਚੁਣਨ ਦਾ ਅਧਿਕਾਰ ਹੈ। ਇਹ ਡਾਕਟਰ ਅੰਬੇਡਕਰ ਨੇ ਸਾਨੂੰ ਦਿੱਤਾ ਹੈ। ਸਤਿਕਾਰਯੋਗ ਵੀਰੋ, ਅੱਜ ਜਿਹੜੇ ਅਮਿਤ ਸ਼ਾਹ, ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ, ਜਦੋਂ ਪਾਰਲੀਮੈਂਟ ਦਾ ਉਦਘਾਟਨ ਹੋਇਆ, ਹਿੰਦੁਸਤਾਨ ਦਾ ਰਾਸ਼ਟਰਪਤੀ ਇੱਕ SC category ਦਾ ਬੰਦਾ ਹੈ, ਦ੍ਰੌਪਦੀ ਮੁਰਮੂ ਜਿਹੜੀ ਲੇਡੀਜ਼ ਹੈ, ਉਹਨੂੰ ਉੱਥੇ ਨਹੀਂ ਬੁਲਾਇਆ ਗਿਆ।
ਉਹਨੂੰ ਪਾਰਲੀਮੈਂਟ ਦੇ ਉਦਘਾਟਨ ਦੇ ਵਿੱਚ ਨਹੀਂ ਬੁਲਾਇਆ ਗਿਆ। ਦੇਖੋ, ਇਹ ਡਾਕਟਰ ਅੰਬੇਡਕਰ ਦੀ ਬਦੌਲਤ ਪਾਰਲੀਮੈਂਟ ਬਣੀ ਹੈ, ਲੇਕਿਨ ਇੱਕ ਐਸਸੀ ਬੰਦੇ ਨੂੰ, ਇੱਕ ਲੇਡੀਜ਼ ਨੂੰ ਉੱਥੇ ਪਾਰਲੀਮੈਂਟ ਦਾ ਉਦਘਾਟਨ ਤੇ ਨਹੀਂ ਬੁਲਾਇਆ ਗਿਆ। ਨਾਲ ਦੀ ਨਾਲ ਭਾਰਤੀ ਜਨਤਾ ਪਾਰਟੀ ਰਾਮ ਮੰਦਰ ਦਾ ਮੁੱਦਾ ਉਠਾਉਂਦੇ ਨੇ। ਭਾਈ, ਰਾਮ ਤਾਂ ਸਾਰਿਆਂ ਦਾ ਹੈ। ਜਦੋਂ ਰਾਮ ਮੰਦਰ ਦਾ ਉਦਘਾਟਨ ਹੋਇਆ, ਕੀ ਉੱਥੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਬੁਲਾਇਆ ਗਿਆ? ਕੀ ਉੱਥੇ ਸ਼ਡਿਊਲ ਕਾਸਟ ਬੰਦਿਆਂ ਨੂੰ ਬੁਲਾਇਆ ਗਿਆ? ਇਹ ਭਾਰਤੀ ਜਨਤਾ ਪਾਰਟੀ ਇਹ ਉਛੜੀਆਂ ਗਲੋਵਾ ਕਰਨੀਆਂ ਨੇ। ਨਵਾਂ ਕਾਨੂੰਨ, ਸਾਰੇ ਸਾਥੀ ਜਿਹੜੇ ਤਰੀਕ ਭੁਗਤਣ ਜਾਂਦੇ ਨੇ, ਤੁਸੀਂ ਹੁਣ ਜਿਹੜੇ ਨਵੇਂ ਕਾਨੂੰਨ ਆਏ ਨੇ, ਨਵੀਂ ਲਾਅ ਆਇਆ ਹੈ, ਔਰ ਕਈ ਬੰਦਿਆਂ ਨੂੰ ਤਾਂ ਉਸ ਕਾਨੂੰਨ ਦਾ ਨਹੀਂ ਪਤਾ, ਵਕੀਲ ਦੱਸਦਾ, ਮੈਨੂੰ ਆਪ ਨੂੰ ਨਹੀਂ ਪਤਾ, ਦੱਸ ਕੇ ਕਿਤਾਬ ਖੋਲ੍ਹ ਕੇ ਮੈਂ ਪੜ੍ਹ ਕੇ ਦੱਸਾਂਗਾ। ਸਤਿਕਾਰਯੋਗ ਵੀਰੋ, ਹਿੰਦੁਸਤਾਨ ਦੀ ਕਾਂਗਰਸ ਪਾਰਟੀ ਨੇ ਇਹ ਤਹੱਈਆ ਕੀਤਾ ਹੈ ਕਿ ਹਿੰਦੁਸਤਾਨ ਦੇ ਵਿੱਚ ਕਾਂਗਰਸ ਦੀ ਸਰਕਾਰ ਆਊਗੀ, ਜਨਗਣਨਾ ਹੋਏਗੀ, ਬਰਾਦਰੀਵਾਦ ਜਨਗਣਨਾ ਹੋਏਗੀ। ਰਾਹੁਲ ਗਾਂਧੀ ਨੇ ਇਹ ਗੱਲ ਕਹੀ ਹੈ, ਐਲਾਨ ਕੀਤਾ ਹੈ ਕਿ ਜਿਹੜੀ ਵੀ ਬਰਾਦਰੀ ਦੇ ਲੋਕ ਕੇ ਨਾਮ ਹੈਗੇ ਨੇ, ਉਹਨਾਂ ਦੀ ਜਨਗਣਨਾ ਕੀਤੀ ਜਾਊਗੀ। ਅੱਜ ਰਾਹੁਲ ਗਾਂਧੀ ਹਰ ਇੱਕ ਘਰ ਘਰ ਜਾਂਦਾ ਹੈ, ਹਰ ਗਰੀਬ ਆਦਮੀ ਕੋਲ ਪਹੁੰਚਦਾ ਹੈ, ਤੇਰੀ ਸਮੱਸਿਆ ਕੀ ਹੈ, ਤੇਰਾ ਹਾਲ ਕੀ ਹੈ, ਤੇਰਾ ਵਿਚਾਰ ਕੀ ਹੈ। ਮੋਦੀ ਸਾਹਿਬ ਦਾ 2700 ਕਰੋੜ ਦੇ ਮਹਿਲ ਦੇ ਵਿੱਚ ਬੈਠਦੇ ਨੇ, ਉਹਦਾ ਲੰਚ ਦਾ ਖਰਚਾ, ਬ੍ਰੇਕਫਾਸਟ ਦਾ ਖਰਚਾ ਇੱਕ ਦਿਨ ਦਾ 1 ਕਰੋੜ ਰੁਪਈਆ ਹੈ। ਪਤਾ ਨਹੀਂ ਕਿਹੜੇ ਪੁਸਤੇ ਖਾਂਦਾ ਹੈ, ਕਿਹੜੀ ਭਸਮਾਂ ਖਾਂਦਾ ਹੈ, ਸਾਨੂੰ ਤਾਂ ਪਤਾ ਨਹੀਂ। ਉਹਦਾ ਇੱਕੋ ਕੰਮ ਹੈ ਅਮਿਤ ਸ਼ਾਹ ਦਾ ਤੇ ਕੀ ਨਾਮ ਹੈ ਮੋਦੀ ਸਾਹਿਬ ਦਾ, ਕਿ ਹਿੰਦੁਸਤਾਨ ਦੇ ਵਿੱਚ ਪਬਲਿਕ ਸੈਕਟਰ ਜਿਹੜਾ ਹੈ, ਉਹ ਖਤਮ ਕਰਕੇ ਪ੍ਰਾਈਵੇਟ ਸੈਕਟਰ ਕੀਤਾ ਜਾਵੇ। ਜਿਹੜੀ ਜ਼ਮੀਨਾਂ ਨੇ, ਜ਼ਮੀਨਾਂ ਜਿਹੜੀਆਂ ਨੇ ਅਡਾਨੀ ਤੇ ਅੰਬਾਨੀ ਨੂੰ ਦਿੱਤੀਆਂ ਜਾਣ। ਅੱਜ ਤੁਸੀਂ ਕਿਸਾਨ ਵੀਰੋ, ਕਿਸਾਨ ਵੀਰੋ, ਤੁਹਾਡੀਆਂ ਜ਼ਮੀਨਾਂ ਆਉਣ ਵਾਲੇ ਸਮੇਂ ਦੇ ਵਿੱਚ ਅਡਾਨੀ ਤੇ ਅੰਬਾਨੀ ਨੂੰ ਲਓਗੇ, ਕਿਉਂਕਿ ਤੁਸੀਂ ਜਾਂਦੇ ਹੋ ਬਠਿੰਡੇ ਨੂੰ, 750 ਕਿੱਲੇ ਜ਼ਮੀਨ ਦੇ ਵਿੱਚ ਰੋਕੀ ਹੋਈ ਹੈ, ਉਹ ਅਡਾਨੀਆਂ ਨੇ ਦਿੱਤੀ ਹੋਈ ਹੈ। ਮੇਰਾ ਗਲਾ ਇਜਾਜ਼ਤ ਨਹੀਂ ਦਿੰਦਾ। ਬਾਈ ਜੀ ਨੇ ਮੈਨੂੰ ਕਿਹਾ, ਹੁਕਮ ਕੀਤਾ, ਮੈਂ ਆਇਆ। ਸਾਰੇ ਸਾਥੀਆਂ ਨੂੰ ਮੈਂ ਬੇਨਤੀ ਕਰਾਂਗਾ, ਕਾਂਗਰਸ ਪਾਰਟੀ ਦੇ ਵਿੱਚ ਕਰਨਾ ਹੈ।
ਕਾਂਗਰਸ ਪਾਰਟੀ,
ਜੈ ਹਿੰਦ।
ਬੋਲੋ, ਤੁਸੀਂ ਬੋਲੋ, ਕੋਈ ਗੱਲ ਨਹੀਂ, ਤੁਸੀਂ ਬੋਲੋ।
ਮਾਨ ਸਤਿਕਾਰਯੋਗ ਮੇਰੇ ਵੀਰੋ, ਬਜ਼ੁਰਗੋ,
ਜੈ ਸੰਵਿਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ। ਵੀਰੋ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਪਤਾ ਹੋਣਾ ਚਾਹੀਦਾ ਆਪਣਾ ਸੰਵਿਧਾਨ ਕੀ ਹੈ, ਆਪਾਂ ਨੂੰ ਕੀ ਕਹਿੰਦਾ ਹੈ, ਸੰਵਿਧਾਨ ਤੋਂ ਪਹਿਲਾਂ ਆਪਣੇ ਨਾਲ ਕੀ ਹੁੰਦਾ ਸੀ। ਆਪਣਾ ਸੰਵਿਧਾਨ 26 ਨਵੰਬਰ 1949 ਨੂੰ ਬਣਾਇਆ ਗਿਆ ਤੇ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ। ਇਸ ਸੰਵਿਧਾਨ ਤੋਂ ਪਹਿਲਾਂ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਸਾਡੇ ਦਲਿਤ ਵੀਰ ਨੂੰ, ਪਿਛੜੇ ਜਾਤੀ ਦੇ ਵੀਰਾਂ ਨੂੰ, ਗਰੀਬਾਂ ਨੂੰ ਵੋਟ ਦੇਣ ਦਾ ਕੋਈ ਅਧਿਕਾਰ ਨਹੀਂ ਹੁੰਦਾ ਸੀ। ਜਿਸ ਦਿਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ 26 ਜਨਵਰੀ 1950 ਨੂੰ ਇਹ ਸੰਵਿਧਾਨ ਬਣਾਇਆ, ਇਸ ਸੰਵਿਧਾਨ ਦੇ ਵਿੱਚ ਸਭ ਨੂੰ ਬਰਾਬਰੀ ਦਾ ਵੋਟ ਕਰਨ ਦਾ ਅਧਿਕਾਰ ਦਿੱਤਾ ਤੇ ਨਾਲ ਹੀ ਜਿਹੜੇ ਦਬੇ ਕੁਚਲੇ ਪਿਛੜੇ ਸਾਡੇ ਵੀਰ ਨੇ, ਦਲਿਤ ਵੀਰ ਨੇ, ਜਿਹੜੇ ਪਿਛੜੀਆਂ ਜਾਤਾਂ ਵਾਲੇ ਵੀਰ ਨੇ, ਉਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ ਵੀ ਇਹਨਾਂ ਦਾ ਵੀ ਜੀਵਨ ਪੱਧਰ ਸਾਰਿਆਂ ਦਾ, ਆਪਣੇ ਸਾਰਿਆਂ ਦਾ ਇੱਕ ਬਰਾਬਰ ਹੋ ਜਾਏ। ਪਰ ਇਹ ਗੱਲ ਆਰਐਸਐਸ ਨੂੰ ਚੰਗੀ ਨਹੀਂ ਲੱਗੀ। ਉਹ ਕਿਉਂਕਿ ਮਨੂਵਾਦ ਨੂੰ ਚਾਹੁੰਦੇ ਨੇ, ਇਹਨਾਂ ਨੇ ਉਸ ਸੰਵਿਧਾਨ ਨੂੰ ਜਲਾਇਆ ਤੇ ਡਾਕਟਰ ਭੀਮ ਰਾਓ ਜੀ ਅੰਬੇਦਕਰ ਸਾਹਿਬ ਦੇ ਪੁਤਲੇ ਵੀ ਸਾੜੇ। ਉਹ ਕਿਉਂ? ਉਹ ਕਹਿੰਦੇ ਸੀ ਜੀ ਮਨੂਵਾਦ ਹੋਣਾ ਚਾਹੀਦਾ ਹੈ, ਮਨੂ ਸਮ੍ਰਿਤੀ ਲਾਗੂ ਹੋਣੀ ਚਾਹੀਦੀ ਏ, ਇਹ ਝੰਡਾ ਵੀ ਆਪਣਾ ਜਿਹੜਾ ਤਿਰੰਗਾ ਹੈ, ਇਹ ਵੀ ਨਹੀਂ ਹੋਣਾ ਚਾਹੀਦਾ। ਹੁਣ ਮਨੂਵਾਦ ਕੀ ਏ, ਮਨੂ ਸਮ੍ਰਿਤੀ ਕੀ ਏ, ਇਹ ਤੁਹਾਨੂੰ ਪਤਾ ਹੈ ਕਿਸੇ ਨੂੰ? ਜੇ ਪਤਾ ਹੈ ਤਾਂ ਹੱਥ ਖੜਾ ਕਰੋ।
ਨਹੀਂ ਪਤਾ।
ਕਿਸੇ ਨੂੰ ਨਹੀਂ ਪਤਾ। ਹੁਣ ਮਨੂ ਸਮ੍ਰਿਤੀ
ਕੱਢੀ ਜਾ ਰਹੀ ਹੈ ਕਿਉਂਕਿ ਜਿਹੜੀ ਬੀਜੇਪੀ ਸਰਕਾਰ ਆਈ ਹੈ, ਇਹ ਸੰਵਿਧਾਨ ਦੇ ਵਾਸਤੇ ਬਹੁਤ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਛੇੜਛਾੜ ਕਰ ਰਹੀ ਹੈ। ਉਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਗਰੀਬ ਭਾਈਚਾਰਾ, ਐਸਸੀ ਭਾਈਚਾਰਾ, ਉਹਦੇ ਜਿਹੜੇ ਰਾਈਟ ਹੈ ਉਹ ਖਤਮ ਕਰਨ ਜਾ ਰਹੀ ਹੈ। ਔਰ ਜੇ ਕਾਂਗਰਸ ਪਾਰਟੀ ਨੇ ਇਹ ਇੱਕ ਮਿਸ਼ਨ ਲਿਆ ਵੀ ਅਸੀਂ ਜਿਹੜਾ ਇਹ ਰੈਲੀ ਕਰਕੇ ਹਰ ਇੱਕ ਬੰਦੇ ਨੂੰ ਅਵੇਅਰ ਕਰਾਂਗੇ ਵੀ ਕਾਂਗਰਸ ਪਾਰਟੀ ਤੁਹਾਡੇ ਨਾਲ ਹੈ ਔਰ ਜੋ ਸੰਵਿਧਾਨ ਨਾਲ ਬੀਜੇਪੀ ਛੇੜਛਾੜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਮਿਤ ਸ਼ਾਹ ਜੀ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਵੀ ਜਿੰਨਾ ਤੁਸੀਂ ਅੰਬੇਦਕਰ ਜੀ ਦਾ ਨਾਮ ਲੈਂਦੇ ਹੋ, ਅੰਬੇਦਕਰ ਅੰਬੇਦਕਰ ਜਪਦੇ ਹੋ, ਜੇ ਇਹਨਾਂ ਰਾਮ ਰਾਮ ਜਪਿਆ ਹੁੰਦਾ ਤਾਂ ਭਗਵਾਨ ਮਿਲ ਜਾਂਦੇ, ਕਿਉਂਕਿ ਗਰੀਬ ਵਾਸਤੇ ਭਗਵਾਨ ਅੰਬੇਦਕਰ ਜੀ ਹੈ। ਉਹਨਾਂ ਨੇ ਜਿਹੜੇ ਕਾਨੂੰਨ ਦਿੱਤੇ ਆ ਤਾਂ ਅੱਜ ਗਰੀਬ ਦਾ ਬੱਚਾ ਨੌਕਰੀ ਲੱਗਦਾ, ਗਰੀਬ ਦੇ ਬੱਚੇ ਨੂੰ ਜੋ ਸਹੂਲਤਾਂ ਮਿਲਦੀਆਂ, ਅੱਜ ਗਰੀਬਾਂ ਦੀ ਜੋ ਨੌਕਰੀਆਂ ਤੇ ਲੱਗੇ ਆ ਜਾਂ ਤਰੱਕੀਆਂ ਕੀਤੀਆਂ ਤਾਂ ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ। ਉਹ ਸੰਵਿਧਾਨ, ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਅੱਜ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਕਿ ਕਾਂਗਰਸ ਪਾਰਟੀ ਅਬੋਹਰ ਹਲਕੇ ਦੇ ਵਿੱਚ, ਰੂਰਲ ਦੇ ਵਿੱਚ ਪਲੱਸ ਸ਼ਹਿਰ ਦੇ ਵਿੱਚ ਦੋ ਰੈਲੀਆਂ ਕਰਨ ਜਾ ਰਹੀ ਹੈ, ਜਿਹਦੇ ਵਿੱਚ ਗਰੀਬਾਂ ਨੂੰ, ਆਮ ਬੰਦੇ ਨੂੰ, ਦਲਿਤ ਨੂੰ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਉਠਾਉਣ ਵਾਸਤੇ ਅਸੀਂ ਇਹ ਰੈਲੀ ਕਰ ਰਹੇ ਹਾਂ। ਤੇ ਉਹਦੇ ਵਿੱਚ ਤੁਸੀਂ ਆਪ ਹੀ ਦੇਖ ਰਹੇ ਹੋ, ਹਲਕੇ ਦੇ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਔਰ ਅਸੀਂ ਵੱਧ ਚੜ੍ਹ ਕੇ ਆਮ ਦਲਿਤ ਗਰੀਬ ਪਰਿਵਾਰਾਂ ਦੇ ਨਾਲ, ਉਹਨਾਂ ਦੇ ਨਾਲ ਖੜ੍ਹੇ ਔਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਲੈ ਕੇ ਚੱਲੇ ਹਾਂ ਔਰ ਇਸ ਨੂੰ ਅੱਗੇ ਵਧਾਵਾਂਗੇ।
ਕਾਂਗਰਸ ਪਾਰਟੀ ਜਿੰਦਾਬਾਦ।
ਇਹਨਾਂ ਨੂੰ ਵੇਚ ਜੀ ਦੀ ਗੱਲ।
ਕੀ ਕਹਿਣਾ ਚਾਹੋਗੇ ਜੀ?
ਭਾਈ ਸਾਹਿਬ, ਜਿਵੇਂ ਵੱਡੇ ਭਾਈ ਸਾਹਿਬ ਨੇ ਦੱਸਿਆ ਹੈ ਇਸ ਸੰਵਿਧਾਨ ਦੇ ਬਾਰੇ, ਅੱਜ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ ਉਹ ਇਹੀ ਹੈ ਕਿ ਕਾਨੂੰਨ ਜਿਹੜਾ ਹੈ, ਸਾਰੇ ਕਾਨੂੰਨਾਂ ਦੇ ਪਾਣੀ ਫੇਰ ਰਹੀ ਹੈ ਬੀਜੇਪੀ ਸਰਕਾਰ। ਜਿਹੜਾ ਵੀ ਸੰਵਿਧਾਨ ਅੰਬੇਡਕਰ ਜੀ ਨੇ ਬਣਾਏ ਸੀ, ਉਹਨਾਂ ਸੰਵਿਧਾਨਾਂ ਨੂੰ ਸਾਰਿਆਂ ਨੂੰ ਭੰਗ ਕਰਕੇ ਆਪਦੇ ਹਿਸਾਬ ਨਾਲ ਦੂਜੇ ਬਣਾਉਣੀ ਚਾਹੁੰਦੀ ਹੈ ਔਰ ਅਪਮਾਨ ਹੋ ਰਿਹਾ ਹੈ ਇਹ ਅੰਬੇਡਕਰ ਜੀ ਦਾ। ਅਸੀਂ ਚਾਹੁੰਦੇ ਵੀ ਜਿਹੜੇ ਅੰਬੇਡਕਰ ਸਾਹਿਬ ਦੇ ਜਿਹੜਾ ਅਪਮਾਨ ਕਰ ਰਹੇ ਹੈ, ਇਹਨਾਂ ਨੂੰ ਬਚਾਈਏ। ਸਾਰੇ ਗਰੀਬਾਂ ਦਾ ਜਿਹੜਾ ਹੱਕ ਹੈ ਉਹ ਮਾਰਿਆ ਜਾ ਰਿਹਾ ਹੈ। ਇਹਨਾਂ ਨੂੰ ਗਰੀਬ ਸੀਗੇ ਔਰ ਗਰੀਬ ਹੀ ਔਰ ਬਣਾਇਆ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਪਹਿਲੇ ਰਾਜੇ ਰਜਵਾੜਿਆਂ ਦਾ ਰਾਜ ਸੀਗਾ, ਉਸੇ ਤਰੀਕੇ ਦਾ ਰਾਜ ਇਹ ਦੁਬਾਰਾ ਲਿਆਉਣਾ ਚਾਹ ਰਹੇ ਹੈ ਤੇ ਅਸੀਂ ਇਹਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਕਾਂਗਰਸ ਪਾਰਟੀ ਵੀ ਬਰਦਾਸ਼ਤ ਨਹੀਂ ਕਰੂਗੀ। ਕਾਂਗਰਸ ਪਾਰਟੀ ਇਸੇ ਨੂੰ ਹੁਣ ਬਚਾਉਣ 'ਚ ਪੂਰਾ ਜ਼ੋਰ ਲਾਊਗੀ। ਕਾਂਗਰਸ ਪਾਰਟੀ
ਜਿੰਦਾਬਾਦ।
ਨਾਰਾ ਨੂਰਾ ਲਾ ਦਿਓ।
ਕਾਂਗਰਸ ਪਾਰਟੀ ਜਿੰਦਾਬਾਦ। ਜਿੰਦਾਬਾਦ। ਹਰਪ੍ਰੀਤ ਸਿੰਧੂ ਜਿੰਦਾਬਾਦ। ਹਰਪ੍ਰੀਤ ਸਿੰਧੂ ਜਿੰਦਾਬਾਦ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਜਿੰਦਾਬਾਦ। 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 ਕਾਂਗਰਸ ਪਾਰਟੀ ਜਿੰਦਾਬਾਦ।
ਦੇਖ ਰਹੇ ਹੋ ਅਬੋਹਰ ਦੇ ਪਿੰਡ ਖੂਈਆਂ ਸਰਵਰ ਦੀਆਂ, ਜਿੱਥੇ ਖੂਈਆਂ ਸਰਵਰ ਕਾਂਗਰਸ ਵੱਲੋਂ ਅੱਜ ਸੰਵਿਧਾਨ ਬਚਾਓ ਰੈਲੀ ਕੱਢੀ ਜਾ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਲੈ ਕੇ ਬੀਜੇਪੀ ਸਰਕਾਰ ਵੱਲੋਂ ਜੋ ਬਦਲਾਅ ਕੀਤੇ ਜਾ ਰਹੇ ਆ, ਉਹਨਾਂ ਦੇ ਰੋਸ ਸਦਕਾ ਅੱਜ ਬਲਾਕ ਖੂਈਆਂ ਸਰਵਰ ਕਾਂਗਰਸ ਦੇ ਪ੍ਰਧਾਨ ਹਰਪ੍ਰੀਤ ਸਿੰਘ
<laughs>
ਅੱਜ ਦੌਲਤਪੁਰਾ ਵਿਖੇ ਖੂਈਆਂ ਸਰਵਰ ਬਲਾਕ ਦੇ ਵਿੱਚ ਰੈਲੀ ਕੱਢੀ ਜਾ ਰਹੀ ਆ ਕਿ ਬੀਜੇਪੀ ਜੋ ਸੰਵਿਧਾਨ ਨਾਲ ਛੇੜਛਾੜ ਕਰ ਰਹੀ ਹੈ, ਉਸ ਦੇ ਖਿਲਾਫ ਰੈਲੀ ਕੱਢੀ ਜਾ ਰਹੀ ਹੈ। ਹਰਪ੍ਰੀਤ ਸਿੱਧੂ ਅਤੇ ਉਹਨਾਂ ਦੀ ਟੀਮ ਵੱਲੋਂ ਪੂਰਾ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਪਿੱਛੇ ਆ ਯਾਰ ਆਪਣੇ ਯਾਰ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਦੇ ਵੱਲੋਂ ਬੀਜੇਪੀ ਦੇ ਖਿਲਾਫ ਰੋਸ ਪ੍ਰਦਰਸ਼ਨ ਰੈਲੀ ਕੱਢੀ ਜਾ ਰਹੀ ਹੈ। ਬੀਜੇਪੀ ਦੀਆਂ ਮਨਮਾਨੀਆਂ ਨੂੰ ਲੈ ਕੇ, ਜੋ ਕਿ ਸੰਵਿਧਾਨ ਦੇ ਨਾਲ ਛੇੜਛਾੜ ਕਰੇ ਜਾ ਰਹੇ ਨੇ, ਤੇ ਉਹਨਾਂ ਖਿਲਾਫ ਬਲਾਕ ਖੂਈਆਂ ਸਰਵਰ ਵਿਖੇ ਰੈਲੀ ਕੱਢੀ ਜਾ ਰਹੀ ਹੈ। ਬੀਜੇਪੀ ਸਰਕਾਰ ਦੇ ਖਿਲਾਫ ਰੈਲੀ ਕੱਢੀ ਜਾ ਰਹੀ ਹੈ।
ਪਾਰਟੀ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਭੀਮ ਰਾਓ ਅੰਬੇਡਕਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਕਾਂਗਰਸ ਪਾਰਟੀ।
ਮਤਲਬ ਹੈ, ਵਨ ਨੇਸ਼ਨ ਵਨ ਇਲੈਕਸ਼ਨ ਦਾ ਮਤਲਬ ਸਮਝਦੇ ਹੋ ਸਾਰੇ? ਚਾਹੁੰਦੇ ਸਿਰਫ ਬੀਜੇਪੀ ਤੋਂ ਇਲਾਵਾ ਕੋਈ ਪਾਰਟੀ ਨਾ ਹੋਵੇ ਜਿਹੜੀ ਸਾਡੇ ਖਿਲਾਫ ਖੜੀ ਹੋਵੇ। ਉਹ ਸਾਰੀਆਂ ਪਾਰਟੀਆਂ ਨੂੰ ਖਤਮ ਕਰਨਾ ਚਾਹੁੰਦੇ ਆ। ਉਹ ਲੋਕਾਂ ਦੇ ਬੰਗਲੇ ਚੈੱਕ ਕਰਨ ਲੱਗ ਪਈ ਹੈ, ਲੈਟਰਿੰਗਾਂ ਚੈੱਕ ਕਰਨ ਲੱਗ ਪਈ ਹੈ। ਲੇਕਿਨ ਮੋਦੀ ਨੂੰ ਪੁੱਛੋ, ਤੇਰਾ ਘਰ ਕਦੋਂ ਚੈੱਕ ਕਰਾਉਣਾ ਤੂੰ? ਆਹ ਕਰੋਨਾ ਕਾਲ ਦਾ 60% ਪੈਸਾ ਤੁਹਾਡਾ ਅਜੇ ਪਿਆ ਹੈ। ਤੁਹਾਨੂੰ ਇਹਨਾਂ ਲੋਕਾਂ ਨੇ ਬਿਮਾਰ ਕਰਤਾ ਗਲਤ ਟੀਕੇ ਲਾ ਕੇ, ਪਰ ਤੁਹਾਡੀ ਆਵਾਜ਼ ਫੜਨ ਵਾਲਾ ਕੋਈ ਨਹੀਂ ਅਜੇ ਤੱਕ। ਆਓ ਸਾਰੇ ਇਕੱਠੇ ਹੋ ਕੇ, ਇਹ ਲੋਕ ਲੁੱਟ ਖਸੁੱਟ ਕਰ ਰਹੇ ਨੇ। ਸਾਨੂੰ ਹਾਈਵੇ ਇਹੋ ਜਿਹਾ ਬਣਾ ਕੇ ਦੇ ਦਿੱਤਾ ਜਿੱਥੇ ਅਸੀਂ ਰੇਹੜੀ ਨਹੀਂ ਲਾ ਸਕਦੇ। 40 ਕਿਲੋਮੀਟਰ ਤੋਂ ਪਹਿਲਾਂ ਗਰੀਬਾਂ ਕੋਲ ਜੇ ਪੈਸੇ ਨਹੀਂ, ਤੇਲ ਵੀ ਨਹੀਂ ਅਸੀਂ ਪਵਾ ਸਕਦੇ। ਦੱਸੋ, ਗਰੀਬਾਂ ਨੂੰ 1 ਕਿਲੋਮੀਟਰ ਤੇ 2 ਰੁਪਏ, 10 ਰੁਪਏ ਨਾਲ ਸਫ਼ਰ ਕਰਨ ਵਾਲੇ ਲੋਕ 40 ਕਿਲੋਮੀਟਰ ਦਾ ਖਰਚਾ ਕਿੱਥੋਂ ਭਰਾਂਗੇ ਅਸੀਂ? ਨਾ ਸਾਡਾ ਹੋਟਲ ਰਹਿਣ ਦੇਣਗੇ ਗਰੀਬਾਂ ਦਾ, ਨਾ ਸਾਡੀਆਂ ਨਿੱਕੀਆਂ ਦੁਕਾਨਾਂ ਰਹਿਣ ਦੇਣਗੇ। ਆਹ ਸਾਡੇ ਵੀਰਾਂ ਨੂੰ ਮੈਂ ਚੈਲੰਜ ਕਰਦਾ ਅੱਜ, ਆਓ ਮੋਦੀ ਨੂੰ ਸਮਝ ਲਈਏ, ਇਹਨੇ ਹਿੰਦੁਸਤਾਨ ਨੂੰ ਫਿਰਕਾ ਪ੍ਰਸਤ ਦੇ ਰੂਪ ਵਿੱਚ ਖੜਾ ਕਰ ਦਿੱਤਾ ਹੈ। ਇਹ ਚਾਹੁੰਦਾ ਇੱਥੇ ਹਿੰਦੂ ਰਾਸ਼ਟਰ ਹੋਵੇ। ਇਹ ਲੋਕ ਰੋਜ਼ ਹੀ ਕਰਦੇ ਨੇ, ਸਾਡਾ ਹਿੰਦੂ ਰਾਸ਼ਟਰ ਹੈ, ਸਾਡਾ ਫਲਾਣਾ ਰਾਸ਼ਟਰ ਹੈ। ਇਹਨੂੰ ਸੰਵਿਧਾਨ ਦਾ ਨਹੀਂ ਪਤਾ। ਸੰਵਿਧਾਨ ਸਾਡਾ ਧਰਮ ਨਿਰਪੱਖ ਹੈ, ਸਾਰੇ ਲੋਕਾਂ ਦਾ ਸਾਂਝਾ ਹੈ। ਇਸ ਨੂੰ ਆਜ਼ਾਦੀ ਦਿਵਾਉਣ ਲਈ ਹਰ ਇੱਕ ਦਾ ਯੋਗਦਾਨ ਹੈ। ਜਿਹੜੇ ਬਾਪੂ ਨੂੰ ਇਹ ਕਹਿੰਦੇ ਨੇ, ਕਦੇ ਸਾਡਾ ਬਾਪੂ ਆਏ ਦਿਨ ਤਾਂ ਬਾਪੂ ਯਾਦ ਕਰ ਲੈਂਦੇ ਨੇ, ਪਰ ਜਿਸ ਦਿਨ ਗੋਡਸੇ ਦਾ ਜਨਮ ਦਿਨ ਹੁੰਦਾ ਹੈ, ਇਹ ਹਰਾਮੀ ਉਸ ਕਤਲ ਕਰਨ ਵਾਲੇ ਨੂੰ ਵੀ ਯਾਦ ਕਰਦੇ ਆ, ਗੋਡਸੇ ਨੂੰ ਵੀ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਅਸੀਂ ਕਿਸ ਨੂੰ ਸਨਮਾਨਿਤ ਕਰ ਰਹੇ ਸੀ? ਸੋ ਵੀਰੋ, ਇਹ ਲੋਕ ਉਹਨਾਂ ਬੇਈਮਾਨ ਲੋਕਾਂ ਦੀ ਪਾਰਟੀ ਹੈ ਜਿਹੜਾ ਦੇਸ਼ ਦਾ ਅਪਮਾਨ ਕਰਦੀ ਹੈ, ਗਰੀਬਾਂ ਦਾ ਅਪਮਾਨ ਕਰਦੀ ਹੈ, ਮਿਹਨਤਕਸ਼ ਲੋਕਾਂ ਦਾ ਅਪਮਾਨ ਕਰਦੀ ਹੈ। ਜੇ ਤੁਸੀਂ ਇਸ ਤੋਂ ਨਾ ਬਚੇ, ਇਹਨਾਂ ਨੇ ਵਨ ਨੇਸ਼ਨ ਕਰਕੇ ਸਾਡੇ ਦੇਸ਼ ਦੀਆਂ ਸਾਰੀਆਂ ਪਾਰਟੀਆਂ, ਸਾਰੇ ਲੋਕਾਂ ਦੇ ਹੱਕ ਖੋਹ ਲੈਣੇ ਆ। ਇਹਨਾਂ ਨੇ ਦੇਸ਼ ਦੇ ਵਿੱਚ ਹਿੰਦੂ ਰਾਸ਼ਟਰ ਕਰਨ ਵਾਲੇ ਜਾ ਰਹੇ ਨੇ। ਬਸ ਜ਼ਿਆਦਾ ਕੁਝ ਨਹੀਂ ਕਹਿੰਦਾ, ਫਿਰਕੂ ਤਾਕਤਾਂ ਦਾ ਰਾਜ ਆ ਰਿਹਾ, ਬਚ ਕੇ ਰਹੋ, ਸਮਝੋ ਇਹਨਾਂ ਲੋਕਾਂ ਨੂੰ। ਧੰਨਵਾਦ ਜੀ, ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ।
ਬਹੁਤ ਬਹੁਤ ਧੰਨਵਾਦ ਕਾਮਰੇਡ ਸਾਹਿਬ। ਬੋਲਣਾ ਜੀ?
ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਵੱਖ-ਵੱਖ ਪਿੰਡਾਂ ਤੋਂ ਆਏ ਆ, ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਅੱਜ ਆਪਾਂ ਸਿਰਫ ਮੇਨ ਮੇਨ ਵਰਕਰ ਇਕੱਠੇ ਹੋ ਕੇ ਪ੍ਰੋਗਰਾਮ ਕੀਤਾ ਹੈ। ਅਗਰ ਕੇਂਦਰ ਸਰਕਾਰ ਨਾ ਸੁਧਰੀ ਤਾਂ ਬਹੁਤ ਵੱਡਾ ਇਕੱਠ ਕਰਕੇ ਇਹਦੇ ਖਿਲਾਫ ਅੰਦੋਲਨ ਸ਼ੁਰੂ ਕੀਤਾ ਜਾਊਗਾ, ਕਿਉਂਕਿ ਕਿਸਾਨ ਵੀ ਪਰੇਸ਼ਾਨ ਹੈ, ਛੋਟਾ ਕਿਸਾਨ ਹੈ ਜ਼ਿਆਦਾਤਰ ਲੋਕ, ਉਹ ਵੀ ਬਹੁਤ ਪਰੇਸ਼ਾਨ ਹੈ। ਇਹ ਆਪਾਂ ਨੂੰ ਹੁਣ ਇਹ ਮਿਸ਼ਨ ਲੈ ਕੇ ਚੱਲਣਾ ਪੈਣਾ ਵੀ ਇਹ ਸਰਕਾਰ ਦੇ ਧੱਕੇਸ਼ਾਹੀ ਆਪਾਂ ਚੱਲਣ ਨਹੀਂ ਦੇਣੀ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਜੈ ਭੀਮ।